ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੀ ਗੱਲ ਕਰ ਲਈਏ ਤਾਂ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਬੀਬਾ ਗਗਨ ਅਨਮੋਲ ਮਾਨ, ਜੋ ਕਿ ਹਲਕਾ ਖਰੜ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਆਪਣੇ ਟਵਿੱਟਰ ਐਕਸ ਤੋਂ ਜੋ ਟਵੀਟ ਕੀਤਾ ਹੈ, ਉਸ ਤੇ ਉਹਨਾਂ ਨੇ ਕਿਹਾ ਹੈ ਕਿ ਵੀ ਮੇਰਾ ਦਿਲ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲੈ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਨਾਲ ਹਨ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ। ਇਸ ਦੇ ਨਾਲ ਹੀ ਜੋ ਖਰੜ ਦੀ ਸਿਆਸਤ ਹੈ, ਉਸ ਦੇ ਵਿੱਚ ਭਾਰੀ ਉਛਾਲ ਆ ਗਿਆ ਹੈ, ਕਿਉਂਕਿ ਬੀਬਾ ਗਗਨ ਅਨਮੋਲ ਮਾਨ, ਜੋ ਕਿ ਪਹਿਲਾਂ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਹੈ, ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਬਹੁਤ ਜ਼ਬਰਦਸਤ ਵੋਟਾਂ ਦੇ ਨਾਲ ਇਹਨਾਂ ਦੀ ਜਿੱਤ ਹੋਈ ਸੀ। ਤੇ ਇਸ ਤੋਂ ਪਹਿਲਾਂ ਇਹ ਇਹਨਾਂ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਇਹ ਪੰਜਾਬ ਦੀ ਬਹੁਤ ਸਥਾਪਿਤ ਲੋਕ ਗਾਇਕਾ ਸਨ ਤੇ ਇਹਨਾਂ ਦਾ ਅ, ਬਹੁਤ ਆਪਣੀ ਇੱਕ ਫੈਨ ਮੇਲ ਵੀ ਸੀਗੀ, ਜਿਸ ਕਾਰਨ ਇਹਨਾਂ ਨੂੰ ਟਿਕਟ ਦਿੱਤੀ ਗਈ ਸੀਗੀ ਤੇ ਇਹ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਜਿੱਤ ਕੇ ਇਹ ਇੱਥੋਂ ਵਿਧਾਇਕ ਬਣ- ਅ, ਚੁਣੇ ਗਏ ਸੀਗੇ ਹਲਕਾ ਖਰੜ ਤੋਂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੈਬਨਿਟ ਮਿਨਿਸਟਰ ਵੀ ਬਣਾਇਆ ਗਿਆ ਸੀਗਾ। ਤੇ ਹੁਣ ਪਿੱਛੇ ਜਿਹੇ ਉਹਨਾਂ ਤੋਂ ਅ, ਜੋ ਅਹੁਦੇ ਵਾ- ਅ, ਵਾਪਸ ਲੈ ਲਏ ਗਏ ਸੀਗੇ ਤੇ ਇਹ ਹੁਣ ਐਮਐਲਏ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਸਨ ਤੇ ਬਹੁਤ ਹੀ ਵਿਕਾਸ ਕਾਰਜ ਹਲਕਾ ਖਰੜ ਦੇ ਵਿੱਚ ਕਰਾ ਰਹੇ ਸਨ। ਤੇ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰ ਲਈਏ ਤਾਂ ਹਲਕਾ ਖਰੜ ਦੇ ਵਿੱਚ ਵੀ ਇਹਨਾਂ ਨੇ ਜੋ ਅ, ਨਗਰ ਕੌਂਸਲ ਦੀ ਪ੍ਰਧਾਨਗੀ ਦੇ ਵਿੱਚ ਅਨੂ ਚੰਦਰਾ ਜੀ ਨੂੰ ਪ੍ਰਧਾਨ ਬਣਾਇਆ ਸੀਗਾ, ਆਮ ਆਦਮੀ ਪਾਰਟੀ ਦਾ ਝੰਡਾ ਝੁਲਾਇਆ ਸੀ। ਤੇ ਹੁਣ ਜੇਕਰ ਅਸੀਂ ਗੱਲ ਕਰ ਲਈਏ ਤਾਂ ਅ, ਜੇਕਰ ਇਹ ਅਸਤੀਫਾ ਮਨਜ਼ੂਰ ਹੋ ਜਾਂਦਾ ਹੈ ਜਾਂ ਇਸ ਅ, ਤਾਂ ਬਾਈ ਇਲੈਕਸ਼ਨ ਤੈਅ ਹੈ ਤੇ ਇਹ ਇਲੈਕਸ਼ਨ ਕਿਹਾ ਜਾ ਸਕਦਾ ਹੈ ਵੀ ਖਰੜ ਵਾਸੀਆਂ ਨੂੰ ਹੁਣ ਅ, ਇਸ ਇਲੈਕਸ਼ਨ ਦੇ ਲਈ ਤਿਆਰ ਰਹਿਣਾ ਪਵੇਗਾ ਤੇ ਇਹ ਜੋ ਤਰਨਤਾਰਨ ਦੀ ਸੀਟ ਦੇ ਨਾਲ ਹੀ ਇਹ ਬਾਈ ਇਲੈਕਸ਼ਨ ਹੋ ਸਕਦਾ। ਤੇ ਇਸ ਦੇ ਨਾਲ ਹੀ ਅ, ਹਲਕੇ ਦੇ ਵਿੱਚ ਜੋ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ, ਤੇ ਇਸ ਸਰਗਰਮੀਆਂ ਦੇ ਪਿੱਛੇ ਜੇਕਰ ਅਸੀਂ ਝਾਤ ਮਾਰੀਏ ਤਾਂ ਜੇ ਕੱਲ੍ਹ ਦੀ ਹੀ ਗੱਲ ਕਰ ਲਈਏ ਤਾਂ ਰਣਜੀਤ ਸਿੰਘ ਗਿੱਲ, ਜੋ ਕਿ ਅ, ਗਿਲਕੋ ਦੇ ਬਹੁਤ ਵੱਡੇ ਅ, ਬਿਲਡਰ ਨੇ, ਉਨ- ਉਨ- ਉਹਨਾਂ ਵੱਲੋਂ ਆਪਣਾ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਦੇ ਦਿੱਤਾ ਹੈ। ਉਹ ਬੀਬਾ ਗਗਨ ਅਨਮੋਲ ਮਾਨ ਤੋਂ ਅ, ਚੋਣ ਹਾਰੇ ਸਨ ਤੇ ਉਸ ਤੋਂ ਪਹਿਲੇ ਸੀਗੇ। ਤੇ ਇਸ ਕਰਕੇ ਜੋ ਇਹ ਅਸੀਂ ਅ, ਗੱਲ ਕਰਦੇ ਹਾਂ ਕਿ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਜੋ ਦਿੱਤਾ ਗਿਆ ਜਾਂ ਅੱਜ ਮੈਡਮ ਨੇ ਅਸਤੀਫਾ ਦਿੱਤਾ ਹੈਗਾ ਗਗਨ ਅਨਮੋਲ ਮਾਨ ਜੀ ਨੇ, ਤਾਂ ਇਹ ਕੋਈ ਸੰਯੋਗ ਨਹੀਂ ਕਿਹਾ ਜਾ ਸਕਦਾ। ਇਹ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਤਾਰ ਜੁੜ ਰਹੇ ਹੈ, ਕਿਉਂਕਿ ਅ, ਚਾਰ ਦਿਨ ਪਹਿਲਾਂ ਹੀ ਜੋ ਅ, ਰਣਜੀਤ ਸਿੰਘ ਗਿੱਲ ਵੱਲੋਂ ਇੱਥੇ ਕਲਸੀ ਫਾਰਮ ਦੇ ਵਿੱਚ ਇੱਕ ਅ, ਆਪਣੇ ਵਰਕਰਾਂ ਦੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਅ, ਰੱਜ ਕੇ ਵਰਕਰਾਂ ਨੇ ਭੜਾਸ ਕੱਟੀ ਸੀ ਅ, ਕੱਢੀ ਸੀਗੀ ਤੇ ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਮਨਾਈਆਂ ਚੱਲ ਰਹੀਆਂ ਸੁਖਬੀਰ ਸਿੰਘ ਬਾਦਲ ਵੱਲੋਂ, ਉਹਨਾਂ ਦੇ ਬਾਰੇ ਅ, ਰੱਜ ਗੱਜ ਕੇ ਬੋਲਿਆ ਗਿਆ ਸੀਗਾ ਤੇ ਇਹ ਵੀ ਕਿਹਾ ਗਿਆ ਸੀਗਾ ਕਿ ਵੀ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਤੇ ਰਣਜੀਤ ਸਿੰਘ ਗਿੱਲ ਨੇ ਅਸਤੀਫਾ ਦੇਣ ਦੀ ਗੱਲ ਕਹੀ ਸੀਗੀ ਤੇ ਮੈਂ ਪਾਰਟੀ ਪ੍ਰਧਾਨ ਨੂੰ ਵੀ ਮਿਲਾਂਗਾ, ਇਹ ਵੀ ਗੱਲ ਕਹੀ ਸੀਗੀ, ਪਰ ਪਾਰਟੀ ਪ੍ਰਧਾਨ ਨੂੰ ਮਿਲਣ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਤੇ ਇਹ ਜੋੜ ਕੇ ਹੁਣ ਵੇਖਿਆ ਜਾ ਰਿਹਾ ਵੀ ਕਿਤੇ ਨਾ ਕਿਤੇ ਰਣਜੀਤ ਸਿੰਘ ਗਿੱਲ, ਜੋ ਕਿ ਇਲਾਕੇ ਦੇ ਵਿੱਚ ਇੱਕ ਬਹੁਤ ਸਾਫ਼ ਸੁਥਰੀ ਸ਼ਖਸੀਅਤ ਰੱਖਦੇ ਆ, ਅ, ਗਿਲਕੋ ਬਿਲਡਰਸ ਦੇ ਉਹ ਬਹੁਤ ਵੱਡੇ ਬਿਲਡਰ ਹੈ, ਬਹੁਤ ਵੱਡੇ ਨਾਮੀ ਵਪਾਰੀ ਹੈ ਉਹ, ਉਹਨਾਂ ਦਾ ਸਰਕਾਰ ਦੇ ਨਾਲ ਸੰਬੰਧ ਵੀ ਹੋ ਸਕਦਾ ਹੈ ਤੇ ਉਹਨਾਂ ਦੀਆਂ ਮੀਟਿੰਗਾਂ ਵੀ ਕਹੀਆਂ ਜਾ ਰਹੀਆਂ ਕਿ ਇਹ ਵੀ ਭਗਵੰਤ ਮਾਨ ਜੀ ਦੇ ਨਾਲ ਹੋਈਆਂ। ਤੇ ਦੱਸ ਦਈਏ ਕਿ ਜਿਸ ਦਿਨ ਕਲਸੀ ਫਾਰਮ ਤੇ ਮੀਟਿੰਗ ਸੀ, ਉਸ ਦਿਨ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਹੀ ਕੁਰਾਲੀ ਦੇ ਵਿੱਚ ਵਿਚਰ ਰਹੇ ਸੀਗੇ ਤੇ ਉਹਨਾਂ ਦਾ ਲਗਾਤਾਰ ਦੋ ਦਿਨ ਹਲਕਾ ਖਰੜ ਦੇ ਵਿੱਚ ਵਿਚਰਨਾ ਲੋਕਾਂ ਦੇ ਵਿੱਚ ਚਰਚਾ ਦਾ ਕਾਰਨ ਬਣਿਆ ਹੋਇਆ ਸੀਗਾ, ਜੋ ਕਿ ਸੰਕੇਤ ਦੇ ਰਿਹਾ ਹੈ ਵੀ ਇਹ ਕਿਤੇ ਨਾ ਕਿਤੇ ਰਣਜੀਤ ਸਿੰਘ ਗਿੱਲ ਦੇ ਨਾਲ ਕੋਈ ਮੀਟਿੰਗ ਹੋਣ ਦੀ ਚਰਚਾ ਚੱਲ ਰਹੀ ਸੀ ਜਾਂ ਕੋਈ ਜੁਗਾੜ ਬਣ ਰਿਹਾ ਸੀਗਾ ਵੀ ਰਣਜੀਤ ਸਿੰਘ ਗਿੱਲ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ ਜਾਵੇ ਜਾਂ ਜੋ ਮੀਟਿੰਗ ਚੱਲ ਰਹੀ ਆ ਉਸੇ ਪਾਰਟੀ ਦੇ ਵਿੱਚ ਹੀ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆ ਕੇ ਅਨਾਉਂਸ ਕਰ ਦਿੱਤਾ ਜਾਵੇ। ਜਿੱਥੇ ਇਹ ਵੇਖਿਆ ਜਾ ਰਿਹਾ, ਉੱਥੇ ਨਾਲ ਦੀ ਨਾਲ ਰਾਜਨੀਤਿਕ ਗਲਿਆਰਿਆਂ ਦੇ ਵਿੱਚੋਂ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਵੀ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਧਰਮ ਪਤਨੀ ਨੇ ਬੀਬਾ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਨੂੰ ਵੀ ਇੱਥੇ ਹਲਕਾ ਖਰੜ ਦੇ ਵਿੱਚ ਲਿਆਂਦਾ ਜਾ ਸਕਦਾ ਹੈ ਹਲਕਾ ਖਰੜ ਦੇ ਬਿਹਤਰ ਵਿਕਾਸ ਦੇ ਲਈ ਜਾਂ ਹਲਕਾ ਖਰੜ ਦੀ ਨੁਮਾਇੰਦਗੀ ਦੇ ਲਈ। ਤੇ ਫਿਲਹਾਲ ਅਸੀਂ ਇਹਨਾਂ ਬਾਰੇ ਬਹੁਤਾ ਨਹੀਂ ਕੁਝ ਕਹਿ ਸਕਦੇ, ਪਰ ਫਿਰ ਵੀ ਜਿਹੜੇ ਦੂਜੀ ਕਤਾਰ ਦੇ ਜੋ ਆਮ ਆਦਮੀ ਪਾਰਟੀ ਦੇ ਨੇਤਾ ਨੇ, ਚਾਹੇ ਉਹ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਹੈ ਜਾਂ ਮਿਲਕ ਪਲਾਂਟ ਦੇ ਚੇਅਰਮੈਨ ਨੇ ਸ਼ੇਰਗਿੱਲ, ਉਹ ਵੀ ਪੱਬਾ ਭਾਰ ਹੋਏ ਨੇ ਤੇ ਉਹਨਾਂ ਦੇ ਦੋਵੇਂ ਨੌਜਵਾਨਾਂ ਦੇ ਜੋ ਮੋਢਿਆਂ ਦੇ ਉੱਪਰ ਹੁਣ ਜੋ ਹਲਕੇ ਦਾ ਪੂਰਾ ਭਾਰ ਆ ਆ ਗਿਆ ਹੈ। ਤੇ ਹੁਣ ਵੇਖਣਾ ਇਹ ਬਣਦਾ ਕਿ ਪਾਰਟੀ ਕੀ ਫੈਸਲਾ ਲੈਂਦੀ ਹੈ ਤੇ ਕਿਸ ਨੂੰ ਟਿਕਟ ਦਿੰਦੀ ਹੈ। ਫਿਲਹਾਲ ਇਹ ਤਾਂ ਜੋ ਅਸੀਂ ਵਕਤ ਦੇ ਗਰਭ ਦੇ ਵਿੱਚ ਕਹਿ ਸਕਦੇ ਹਾਂ, ਪਰ ਫਿਰ ਵੀ ਜਿਸ ਪ੍ਰਕਾਰ ਦੀਆਂ ਹੁਰੇ ਹੁਣ ਰਾਜਨੀਤਿਕ ਗਤੀਵਿਧੀਆਂ ਹੋ ਰਹੀਆਂ, ਉੱਥੋਂ ਇੱਕ ਨੰਬਰ ਤੇ ਉੱਪਰ ਤਾਂ ਲੱਗਦਾ ਕਿ ਵੀ ਰਣਜੀਤ ਸਿੰਘ ਗਿੱਲ ਹੀ ਆਮ ਆਦਮੀ ਪਾਰਟੀ ਦੇ ਇੱਥੇ ਨੁਮਾਇੰਦੇ ਹੋ ਸਕਦੇ ਹੈ। ਤੇ ਇਲੈਕਸ਼ਨ ਜੇਕਰ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਇਲੈਕਸ਼ਨ ਤੈਅ ਹੈ, ਤੇ ਜੇਕਰ ਬੀਬਾ ਗੁਰਪ੍ਰੀਤ ਡਾਕਟਰ ਗੁਰਪ੍ਰੀਤ ਕੌਰ ਇੱਥੇ ਆਉਂਦੇ ਆ ਤਾਂ ਇੱਥੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੋਏਗੀ। ਹਲਕਾ ਖਰੜ ਜਿਸ ਤੋਂ ਕਿ ਪਹਿਲਾਂ ਜੋ ਰਿਹਾਇਸ਼ ਸੀਗੀ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਵੀ ਰਹਿ ਚੁੱਕੇ ਆ ਕਾਂਗਰਸ ਦੇ, ਤਾਂ ਇੱਕ ਸੀਐਮ ਦੇ ਘਰ ਦਾ ਵੀ ਇੱਕ ਕੈਂਡੀਡੇਟ ਇੱਥੇ ਮਿਲਣ ਦੇ ਕਾਰਨ ਇੱਕ ਉਛਾਲ ਆ ਸਕਦਾ ਹੈ ਤੇ ਬਹੁਤ ਬਿਹਤਰ ਬਿਹਤਰ ਵਿਕਾਸ ਵੀ ਹਲਕਾ ਖਰੜ ਦਾ ਹੋ ਸਕਦਾ ਹੈ। ਤੇ ਜਿਸ ਨੂੰ ਵੀ ਕਿਹਾ ਜਾ ਸਕਦਾ ਵੀ ਇੱਥੋਂ ਟਿਕਟ ਮਿਲੇਗੀ ਤਾਂ ਇਹ ਬਹੁਤ ਇੱਕ ਹੌਟ ਸੀਟ ਮੰਨੀ ਜਾਏਗੀ ਤੇ ਦੁਬਾਰਾ ਇੱਕ ਚੋਣ ਯੁੱਧ ਵੇਖਣ ਨੂੰ ਵੀ ਮਿਲੇਗਾ। ਮਿਲਦੇ ਹਾਂ ਨਵੀਂ ਖਬਰ ਦੇ ਨਾਲ, ਧੰਨਵਾਦ।